ਆਪਾਂ ਪਹੁੰਚੇ ਹੋਏ ਜੀ ਗੁਰਦੁਆਰਾ ਮਾਉ ਸਾਹਿਬ। ਧੰਨ ਧੰਨ ਪੰਜਵੇਂ ਪਾਤਸ਼ਾਹ ਜੀ ਸ੍ਰੀ ਗੁਰੂ ਅਰਜਨ ਦੇਵ ਜੀ ਜਿੱਥੇ ਵਿਆਹ ਦੇ ਮੌਕੇ ਆਇਆ ਸੀ, ਉਹਨਾਂ ਦਾ ਜਿਹੜਾ ਵਿਆਹ ਸੀ, ਸ਼ਾਂਤੀ ਦੇ ਪੁੰਜ ਸ੍ਰੀ ਗੁਰੂ ਅਰਜਨ ਦੇਵ ਜੀ ਮਾਤਾ ਗੰਗਾ ਜੀ ਦੇ ਵਿਆਹ ਦੀ ਯਾਦ ਵਿੱਚ ਇਹ ਬਣਾਇਆ ਹੋਇਆ ਜੀ। ਬਹੁਤ ਸੋਹਣੇ ਦਰਸ਼ਨ ਹੋ ਰਹੇ ਆ ਜੀ। ਜਿਹੜਾ ਬਿਲਗਾ ਜੀ, ਉੱਥੋਂ ਫਿਰ ਇਹ ਗੁਰਦੁਆਰਾ ਸਾਹਿਬ ਤਿਆਰ ਹੋ ਕੇ ਉੱਥੋਂ ਆਏ ਸੀ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ। ਸੋ ਸਾਧ ਸੰਗਤ ਜੀ, ਚਰਨ ਛੋਹ ਇਤਿਹਾਸਕ ਖੂਹ ਸਾਹਿਬ, ਧੰਨ ਧੰਨ ਸ੍ਰੀ ਗੁਰਦੁਆਰਾ ਸ੍ਰੀ ਅਰਜਨ ਦੇਵ ਜੀ ਮਾਉ ਸਾਹਿਬ। ਆਪਾਂ ਪਹੁੰਚੇ ਹੋਏ ਜੀ ਗੁਰਦੁਆਰਾ ਮਾਉ ਸਾਹਿਬ। ਧੰਨ ਧੰਨ ਪੰਜਵੇਂ ਪਾਤਸ਼ਾਹ ਜੀ ਸ੍ਰੀ ਗੁਰੂ ਅਰਜਨ ਦੇਵ ਜੀ ਜਿੱਥੇ ਵਿਆਹ ਦੇ ਮੌਕੇ ਆਇਆ ਸੀ, ਉਹਨਾਂ ਦਾ ਜਿਹੜਾ ਵਿਆਹ ਸੀ, ਗੁਰੂ ਸਾਹਿਬ ਦਾ ਜਿਹੜਾ ਵਿਆਹ ਸੀ ਮਾਤਾ ਗੰਗਾ ਜੀ ਨਾਲ ਹੋਇਆ ਸੀ। ਤੇ ਆਓ ਆਪਾਂ ਚੱਲਦੇ ਹਾਂ, ਦਰਸ਼ਨ ਕਰਾਂਗੇ ਮਾਉ ਸਾਹਿਬ ਗੁਰਦੁਆਰਾ ਸਾਹਿਬ ਦੇ। ਤੇ ਗੇਟ ਬਣ ਰਿਹਾ ਜੀ ਮਾਉ ਸਾਹਿਬ ਗੁਰਦੁਆਰਾ ਸਾਹਿਬ ਦਾ। ਤੇ ਆਪਾਂ ਸਾਈਡ ਤੋਂ ਹੋ ਕੇ ਗੁਰਦੁਆਰਾ ਸਾਹਿਬ ਪਹੁੰਚਦੇ ਹਾਂ ਤੇ ਤੁਹਾਨੂੰ ਦਰਸ਼ਨ ਕਰਾਵਾਂਗੇ ਤੇ ਨਾਲੇ ਇਤਿਹਾਸ ਬਾਰੇ ਤੁਹਾਨੂੰ ਜਾਣਕਾਰੀ ਉਹ ਦੇਵਾਂਗੇ ਜੀ। ਆਪਾਂ ਦਰਸ਼ਨ ਕਰਾਵਾਂਗੇ ਗੁਰਦੁਆਰਾ ਮਾਉ ਸਾਹਿਬ ਦੇ। ਆਪਾਂ ਪਹੁੰਚ ਚੁੱਕੇ ਹਾਂ ਜੀ। ਆਓ ਆਪਾਂ ਗੁਰਦੁਆਰਾ ਸਾਹਿਬ ਜੀ ਦੇ ਜਿਹੜੇ ਦਰਸ਼ਨ ਕਰਦੇ ਆ। ਗੁਰਦੁਆਰਾ ਮਾਉ ਸਾਹਿਬ, ਪਾਤਸ਼ਾਹੀ ਪੰਜਵੀਂ ਗੁਰੂ ਅਰਜਨ ਦੇਵ ਜੀ, ਤੇ ਆਪਾਂ ਉਸ ਸਥਾਨ ਤੇ ਪਹੁੰਚੇ ਹਾਂ। ਆਓ ਆਪਾਂ ਨਾਲੇ ਤੁਹਾਨੂੰ ਇਤਿਹਾਸ ਦੀ ਸਾਂਝ ਪਾਵਾਂਗੇ ਤੇ ਨਾਲ ਹੀ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਵਾਂਗੇ। ਇਹ ਹੈ ਗੁਰਦੁਆਰਾ ਸਾਹਿਬ ਮਾਉ ਸਾਹਿਬ। ਪਿਛਲੇ ਬੋਰਡ ਲੱਗਿਆ ਜੀ, ਇਹ ਜੁਲਾਈ ਦਾ 5, 6 ਤੇ 7 ਜੁਲਾਈ ਨੂੰ ਗੁਰੂ ਅਰਜਨ ਦੇਵ ਦੇ ਵਿਆਹ ਪੁਰਬ ਦੀ ਜਿਹੜੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਉਦੋਂ ਇਹ ਜਿਹੜਾ ਪੁਰਬ ਉਹ ਮਨਾਇਆ ਜਾਂਦਾ ਹੈਗਾ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦਾ। ਤੇ ਗੁਰਦੁਆਰਾ ਸਾਹਿਬ ਦਾ ਜਿਹੜਾ ਸੰਖੇਪ ਇਤਿਹਾਸ ਆ, ਉਹ ਇਸ ਤਰ੍ਹਾਂ ਲਿਖਿਆ ਹੋਇਆ ਜੀ। ਪਾਤਸ਼ਾਹੀ ਪੰਜਵੀਂ ਸ੍ਰੀ ਗੁਰੂ ਅਰਜਨ ਦੇਵ ਜੀ ਮੋਹ ਸਾਹਿਬ ਜਲੰਧਰ, ਇਹ ਪਵਿੱਤਰ ਸਥਾਨ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ ਸ੍ਰੀ ਗੁਰੂ ਅਰਜਨ ਦੇਵ ਜੀ ਮਾਤਾ ਗੰਗਾ ਜੀ ਦੇ ਵਿਆਹ ਦੀ ਯਾਦ ਵਿੱਚ ਇਹ ਬਣਾਇਆ ਹੋਇਆ ਜੀ। ਭਾਈ ਕਾਹਨ ਸਿੰਘ ਨਾਭਾ ਜੀ ਦੇ ਸ਼ਬਦ ਕੋਸ਼ ਅਨੁਸਾਰ ਸ੍ਰੀ ਗੁਰੂ ਅਰਜਨ ਦੇਵ ਜੀ ਗੋਇੰਦਵਾਲ ਸਾਹਿਬ ਤੋਂ ਰਾਹ ਵਿੱਚ ਪੜਾਅ ਕਰਦੇ ਹੋਏ ਬਰਾਤ ਸਮੇਤ ਪਿੰਡ ਮੋਹ ਸਾਹਿਬ ਵਿਖੇ 21 ਹਾੜ ਸੰਮਤ 1646 ਨੂੰ ਪਹੁੰਚੇ ਸਨ ਜੀ। ਗੁਰੂ ਸਾਹਿਬ ਨਾਲ ਬਰਾਤੀਏ ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ, ਭਾਈ ਸੰਗੂ ਜੀ, ਭਾਈ ਮੰਝ ਜੀ, ਭਾਈ ਸਾਈਂ ਮੀਆਂ ਮੀਰ ਜੀ, ਭਾਈ ਛੱਜੋ ਜੀ ਸਨ, ਭਾਈ ਸਾਲੋ ਜੀ ਅਤੇ ਹੋਰ ਸਾਧੂ ਸੰਤ ਜੰਝ ਵਿੱਚ ਸ਼ਾਮਲ ਹੋਏ ਸਨ ਜੀ। 23 ਹਾੜ ਸੰਮਤ 1646 ਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਅਤੇ ਮਾਤਾ ਗੰਗਾ ਜੀ ਦੇ ਆਨੰਦ ਕਾਰਜ ਬਾਬਾ ਬੁੱਢਾ ਜੀ ਨੇ ਕਰਵਾਏ ਸਨ ਜੀ। ਬਹੁਤ ਵੱਡੀ ਗੱਲ ਆ। ਇੱਥੇ ਮਾਤਾ ਗੰਗਾ ਜੀ ਅਤੇ ਗੁਰਦੁਆਰਾ ਸਾਹਿਬ ਹੈ, ਉੱਥੇ ਮਾਤਾ ਗੰਗਾ ਜੀ ਦਾ ਪੱਕਾ ਘਰ ਸੀ ਅਤੇ ਗੁਰੂ ਜੀ ਦੇ ਵੇਲੇ ਦਾ ਇੱਕ ਇਤਿਹਾਸਕ ਖੂਹ ਵੀ ਆ ਉਹ ਵੀ, ਅਤੇ ਇੱਕ ਬਹੁਤ ਵੱਡਾ ਦੀਵਾਨ ਹਾਲ ਹੈ ਤੇ ਇੱਕ ਸਰੋਵਰ ਸਾਹਿਬ ਹੈ। ਮਹੀਨੇ ਦੀ ਹਰ ਮੱਸਿਆ ਨੂੰ ਸੰਗਤਾਂ ਜਿਹੜੀਆਂ ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕਰਦੀਆਂ ਤੇ ਸਾਲਾਨਾ ਜੋੜ ਮੇਲਾ 21, 22 ਤੇ 23 ਹਾੜ ਦਾ ਇੱਥੇ ਲੱਗਦਾ ਜੀ, ਸੰਗਤਾਂ ਦੂਰੋਂ ਦੂਰੋਂ ਆ ਕੇ ਇੱਥੇ ਨਤਮਸਤਕ ਹੁੰਦੀਆਂ ਨੇ। ਤੇ ਇਹ ਹੈ ਉੱਥੇ ਦਾ ਪੰਜਵੀਂ ਬਿਲਗਾ ਗੁਰੂ ਅਰਜਨ ਦੇਵ ਜੀ ਦਾ ਉੱਥੇ ਗੁਰਦੁਆਰਾ, ਉੱਥੋਂ ਗੁਰੂ ਸਾਹਿਬ ਠਹਿਰੇ ਸਨ ਜਦੋਂ ਇੱਥੇ ਵਿਆਹੁਣ ਲਈ ਮਾਤਾ ਗੰਗਾ ਜੀ ਨੂੰ ਆਏ ਸਨ। ਮਾਫ ਕਰਨਾ, ਕੋਈ ਗਲਤੀ ਹੋ ਗਈ, ਬੋਲ ਗਿਆ ਹੋਵੇ, ਮਾਫ ਕਰਨਾ ਜੀ। ਆਪਾਂ ਤੁਹਾਨੂੰ ਬਿਲਗਾ ਜਿਹੜਾ ਪਿੰਡ ਆ ਜੀ, ਉੱਥੇ ਜਿਹੜਾ ਗੁਰਦੁਆਰਾ ਸਾਹਿਬ ਆ, ਉਹਦੇ ਵੀ ਆਪਾਂ ਦਰਸ਼ਨ ਅਗਲੀ ਵੀਡੀਓ 'ਚ ਕਰਾਵਾਂਗੇ। ਆਓ ਚੱਲਦੇ ਹਾਂ ਆਪਾਂ ਇਸ ਗੁਰਦੁਆਰਾ ਸਾਹਿਬ ਦੇ ਜਿਹੜੇ ਦਰਸ਼ਨ ਕਰਾਂਗੇ, ਚੱਲਦੇ ਹਾਂ, ਨਤਮਸਤਕ ਹੋਵਾਂਗੇ। ਇਹ ਗੇਟ ਆ ਜੀ ਆਪਣੇ ਗੁਰਦੁਆਰਾ ਸਾਹਿਬ ਸਾਹਮਣੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਸਾਹਿਬ ਜੀ ਦਾ ਡਿਉਢੀ ਆ ਗਈ ਆ। ਇਹ ਤੁਹਾਨੂੰ ਮੈਂ ਜ਼ੂਮ ਕਰਕੇ ਜਿਹੜੀ ਉਹ ਦਿਖਾ ਦਿੰਦਾ ਜੀ। ਵਾਹ ਜੀ ਵਾਹ, ਬਹੁਤ ਸੋਹਣੇ ਦਰਸ਼ਨ ਹੋ ਰਹੇ ਆ ਜੀ। ਜਿਹੜਾ ਬਿਲਗਾ ਜੀ, ਉੱਥੋਂ ਫਿਰ ਇਹ ਗੁਰਦੁਆਰਾ ਸਾਹਿਬ ਤਿਆਰ ਹੋ ਕੇ ਉੱਥੋਂ ਆਏ ਸੀਗਾ, ਉੱਥੇ ਠਹਿਰੇ ਸੀਗੇ। ਤੇ ਉਸ ਤੋਂ ਬਾਅਦ ਇੱਥੇ ਜਿਵੇਂ ਤੁਹਾਨੂੰ ਮੈਂ ਇਤਿਹਾਸ ਦੱਸਿਆ, ਉਸ ਅਨੁਸਾਰ ਇੱਥੇ ਜਿਹੜੇ ਬਾਬਾ ਬੁੱਢੇ ਜੀ ਨੇ ਜਿਹੜੇ ਆਨੰਦ ਕਾਰਜ ਸਾਹਿਬ ਕਰਵਾਏ ਸਨ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਸਾਹਿਬ ਜੀ ਦੇ। ਚੱਲਦੇ ਹਾਂ ਆਪਾਂ ਅੰਦਰ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਇਹ ਉਸ ਜਗ੍ਹਾ ਦੇ ਬਹੁਤ ਪੁਰਾਣਾ ਜਿਹੜਾ ਇਹ ਆਪਾਂ ਦੇਖ ਰਹੇ ਹਾਂ ਗੁਰਦੁਆਰਾ ਸਾਹਿਬ ਜਿਹੜਾ ਬਣਿਆ ਹੋਇਆ ਜੀ। ਤੇ ਇਸ ਤਰ੍ਹਾਂ ਇਹ ਬਾਹਰੋਂ ਦੇਖਾ ਦਰਸ਼ਨੀ ਡਿਉਢੀ ਆ ਗਈ ਆ। ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਅਤੇ ਮਾਤਾ ਗੰਗਾ ਜੀ ਦੇ ਵਿਆਹ ਪੁਰਬ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਜਿਵੇਂ ਕਿ ਆਪਾਂ ਬਾਹਰ ਬੋਰਡ ਤੇ ਪੜ੍ਹਿਆ ਸੀਗਾ, ਜੁਲਾਈ ਦੇ ਵਿੱਚ ਉਹ ਜਿਹੜਾ ਮੇਲਾ ਲੱਗਦਾ ਜੀ ਉਰੇ। ਤੇ ਆਹ ਦੇਖੋ, ਗੁਰੂ ਸਾਹਿਬ ਤਿਆਰ ਹੋਏ ਵੇ ਆ, ਤਿਆਰ ਬਰ ਤਿਆਰ, ਦਰਸ਼ਨ ਕਰੋ। ਗੁਰਮਤਿ ਲਿਟਰੇਚਰ ਹਾਊਸ ਵੀ ਹੈ ਨਾਲ ਇੱਧਰ। ਚੱਲਦੇ ਹਾਂ ਆਪਾਂ ਅੰਦਰ ਜੀ, ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਦੇ। ਤੇ ਕਾਰ ਸੇਵਾਵਾਂ ਵੀ ਇੱਥੇ ਜਿਹੜੀਆਂ ਚੱਲ ਰਹੀਆਂ ਨੇ। ਤੇ ਅੰਦਰ ਆਪਾਂ ਡਿਉਢੀ ਪਾਰ ਕਰਕੇ ਆ ਗਏ ਹਾਂ। ਇਤਿਹਾਸਿਕ ਗੁਰਦੁਆਰਾ ਸਾਹਿਬ, ਗੁਰਦੁਆਰਾ ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹੀ ਪੰਜਵੀਂ ਮਾਉ ਸਾਹਿਬ ਉੱਤੇ ਤੁਸੀਂ ਦਰਸ਼ਨ ਕਰ ਰਹੇ ਹੋ, ਬੋਰਡ ਲੱਗਿਆ ਹੋਇਆ। ਇਹ ਪਵਿੱਤਰ ਸਥਾਨ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਅਤੇ ਮਾਤਾ ਗੰਗਾ ਜੀ ਦੇ ਵਿਆਹ ਦੀ ਯਾਦ ਵਿੱਚ ਬਣਿਆ ਹੋਇਆ। ਜਿਵੇਂ ਤੁਹਾਨੂੰ ਦੱਸਿਆ ਵੀ ਭਾਈ ਸਾਲੋ ਜੀ, ਬਾਬਾ ਬੁੱਢਾ ਜੀ ਉਸ ਟਾਈਮ ਆਏ ਸਨ ਜੀ। ਤੇ ਇਹ ਸਾਰਾ ਮੈਂ ਇਤਿਹਾਸ ਆਪ ਜੀ ਨੂੰ ਸਾਂਝ ਪਾ ਚੁੱਕਿਆ ਹੈਗਾ। ਚੱਲਦੇ ਹਾਂ ਆਪਾਂ ਅੰਦਰ, ਦਰਸ਼ਨ ਕਰਾਂਗੇ ਹੱਥ ਪੈਰ ਧੋ ਕੇ। ਗੁਰਦੁਆਰਾ ਸਾਹਿਬ ਕਾਰ ਸੇਵਾ ਪੰਥ ਰਤਨ ਜਥੇਦਾਰ ਹਰਬੰਸ ਸਿੰਘ ਜੀ, ਜਥੇਦਾਰ ਬਾਬਾ ਬਚਨ ਸਿੰਘ ਦਿੱਲੀ ਵਾਲੇ, ਨਵੀਂ ਇਮਾਰਤ ਦੀ ਉਸਾਰੀ ਲਈ ਸੇਵਾ ਇੱਥੇ ਪਾਓ ਜੀ। ਇਹ ਨਵੀਂ ਇਮਾਰਤ ਜਿਹੜੀ ਆ ਉਹ ਬਣ ਰਹੀ ਜਿਹੜੀ, ਉਹਦੀ ਇਹ ਇੱਥੇ ਕਾਰ ਸੇਵਾ ਚੱਲ ਰਹੀਆਂ ਨੇ ਅਨੇਕਾਂ ਪ੍ਰਕਾਰ ਦੀਆਂ। ਤੁਸੀਂ ਵੀ ਇਸ ਕਾਰ ਸੇਵਾ ਵਿੱਚ ਤਿਲ ਫੁੱਲ ਭੇਟ ਕਰ ਸਕਦੇ ਹੋ। ਚੱਲਦੇ ਹਾਂ ਆਪਾਂ ਅੰਦਰ। ਦਰਬਾਰ ਸਾਹਿਬ ਕਾਫੀ ਉੱਚੀ ਜਗ੍ਹਾ ਤੇ ਬਣਿਆ ਹੋਇਆ। ਧੰਨ ਧੰਨ ਸ੍ਰੀ ਗੁਰੂ, ਇਸ ਨਗਰੀ ਵਿੱਚ ਗੁਰੂ ਸਾਹਿਬ ਦੇ ਤੇ ਨਿਸ਼ਾਨ ਸਾਹਿਬ ਗੁਰੂ ਦੇ ਝੂਲ ਰਹੇ ਆ, ਬਹੁਤ ਸੋਹਣੇ।
ਤੇ ਦਰਸ਼ਨ ਕਰੋ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ। ਜੋ ਵੀ ਮੇਰੀ ਇਸ ਵੀਡੀਓ ਰਾਹੀਂ ਇਸ ਗੁਰੂ ਘਰ ਦੀਆਂ ਜਿਹੜੀਆਂ ਵੀਡੀਓ ਨੂੰ ਦੇਖ ਰਿਹਾ, ਇਸ ਗੁਰੂ ਘਰ ਦੀਆਂ, ਉਹਦੇ ਜਿਹੜਾ ਨਹੀਂ ਵੀ ਦੇਖ ਰਿਹਾ, ਸਭ ਦੀਆਂ ਮਨੋਕਾਮਨਾ ਗੁਰੂ ਸਾਹਿਬ ਪੂਰੀਆਂ ਕਰਨ। ਆਪਾਂ ਉਹਨਾਂ ਦੇ ਇਤਿਹਾਸਕ ਸਥਾਨਾਂ ਦੇ ਜਿਹੜੇ ਦਰਸ਼ਨ ਕਰ ਰਹੇ ਹਾਂ। ਇੱਧਰ ਕੜਾਹ ਪ੍ਰਸ਼ਾਦ ਦੀ ਦੇਗ ਜਿਹੜੀ ਉਹ ਮਿਲਦੀ ਹੈ ਜੀ, ਤੇ ਜਿਸ ਕਿਸੇ ਨੇ ਲੈਣੀ ਹੋਵੇ ਇੱਥੋਂ ਲੈ ਕੇ ਤੇ ਅੰਦਰ ਆਪਾਂ ਕਰਾ ਸਕਦੇ। ਆਪਾਂ ਚਲੋ ਮੱਥਾ ਟੇਕ ਕੇ ਤੇ ਫਿਰ ਅੱਗੇ ਗੁਰਦੁਆਰਾ ਸਾਹਿਬ ਦੇ ਹੋਰ ਦਰਸ਼ਨ ਕਰਾਵਾਂਗੇ। ਸਭ ਤੋਂ ਪਹਿਲਾਂ ਆਪਾਂ ਨਮਸਕਾਰ ਕਰਦੇ ਹਾਂ, ਗੁਰੂ ਸਾਹਿਬ ਦੇ ਨਿਸ਼ਾਨ ਸਾਹਿਬ ਝੂਲ ਰਹੇ ਨੇ ਜੀ। ਤੇ ਇਹ ਹੈ ਗੁਰੂ ਸਾਹਿਬ ਦਾ ਜਿਹੜਾ ਗੁਰਦੁਆਰਾ ਸਾਹਿਬ, ਬਹੁਤ ਸੋਹਣੇ ਬਣੇ ਹੋਏ ਆ। ਚਰਨ ਛੋਹ ਪ੍ਰਾਪਤ ਜਿਹੜਾ ਇਤਿਹਾਸਕ, ਉਹ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਇੱਧਰ ਦੀਵਾਨ ਹਾਲ ਬਹੁਤ ਸੋਹਣਾ ਬਣਿਆ ਹੋਇਆ ਜੀ। ਚੱਲਦੇ ਹਾਂ ਆਪਾਂ ਅੰਦਰ, ਗੁਰੂ ਸਾਹਿਬ ਦੇ ਦਰਸ਼ਨ ਕਰਾਂਗੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਨੇ। ਮੱਥਾ ਟੇਕਾਂਗੇ, ਸਭ ਦੀ ਖੈਰ ਮੰਗਾਂਗੇ। ਵਾਹ ਜੀ ਵਾਹ, ਬਹੁਤ ਸੋਹਣੇ ਗੁਰੂ ਘਰ, ਗੁਰੂ ਦੇ ਘਰ ਜਿਹੜੇ ਆ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਜਿਹੜੇ ਵਿਆਹ ਦੇ ਸਥਾਨ ਆ, ਉਹਨਾਂ ਦੇ ਆਪਾਂ ਦਰਸ਼ਨ ਕਰ ਰਹੇ ਹਾਂ। ਝੂਮਰ ਬਹੁਤ ਲੱਗੇ ਹੋਏ ਆ, ਬਹੁਤ ਸੋਹਣੇ। ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬੜੇ ਸੋਹਣੇ ਰੁਮਾਲਾ ਸਾਹਿਬ ਦੇ ਵਿੱਚ ਸੁਸ਼ੋਭਿਤ ਨੇ, ਬਿਰਾਜਮਾਨ ਨੇ। ਤੇ ਚਿਪਸ ਹੀ ਚਿਪਸ ਅੰਦਰ, ਪੱਥਰ, ਟਾਈਲਾਂ ਹੀ ਟਾਈਲਾਂ ਜਿਹੜੀ ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣੇ ਗੁਰੂ ਦੇ ਘਰ ਜਿਹੜੇ ਉਹ ਬਣੇ ਹੋਏ ਨੇ। ਤੇ ਦਰਸ਼ਨ ਕਰੋ ਜੀ। ਤੇ ਗੁਰੂ ਸਾਹਿਬ ਅੱਗੇ ਅਰਦਾਸ ਕਰਾਂ, ਸਭ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰਨ। ਜੋ ਮੇਰੀ ਵੀਡੀਓ ਦੇਖ ਰਿਹਾ, ਨਹੀਂ ਦੇਖ ਰਿਹਾ, ਉਹਨਾਂ ਦੀਆਂ ਵੀ ਦਰਸ਼ਨ ਕਰੋ ਇਸ ਗੁਰੂ ਸਾਹਿਬ ਜੀ ਦੇ ਪਵਿੱਤਰ ਅਸਥਾਨ ਦੇ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਸਾਹਿਬ ਜੀ ਦੇ ਆਪਾਂ ਅਸਥਾਨਾਂ ਦੇ ਜਿਹੜੇ ਆ ਅੱਜ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਤੇ ਸਾਹਮਣੇ ਜੋਤ ਸਾਹਿਬ ਦਰਸ਼ਨ ਕਰਾਂਗੇ। ਦਰਸ਼ਨ ਕਰੋ ਜੀ ਜੋਤ ਸਾਹਿਬ ਜੀ ਦੇ। ਤੇ ਮਾਉ ਸਾਹਿਬ ਦੇ, ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕਰ ਰਹੇ ਹਾਂ ਪਾਤਸ਼ਾਹੀ ਪੰਜਵੀਂ ਜੀ ਦੇ। ਆਪਾਂ ਸਾਈਡ ਤੋਂ ਵੀ ਤੁਹਾਨੂੰ ਸਾਰਾ ਗੁਰਦੁਆਰਾ ਸਾਹਿਬ ਦਿਖਾ ਦਿੰਦੇ ਹਾਂ। ਬਹੁਤ ਸੋਹਣੇ ਗੁਰਦੁਆਰਾ ਸਾਹਿਬ ਗੁਰੂ ਦੇ ਘਰ ਜਿਹੜੇ ਬਣੇ ਹੋਏ ਆ। ਧੰਨ ਧੰਨ ਗੁਰੂ ਅਰਜਨ ਦੇਵ ਜੀ, ਧੰਨ ਧੰਨ ਮਾਤਾ ਗੰਗਾ ਜੀ ਦਾ ਆਨੰਦ ਕਾਰਜ ਸਥਾਨ ਭੋਰਾ ਸਾਹਿਬ ਥੱਲੇ ਆ, ਆਪਾਂ ਉੱਧਰ ਵੀ ਚੱਲਾਂਗੇ। ਤੇ ਚੱਲਦੇ ਹਾਂ, ਅੱਗੇ ਨੂੰ ਵੱਧਦੇ ਹਾਂ ਜੀ। ਤੇ ਇੱਧਰ ਹੈ ਤਾਂ ਆਪਾਂ ਬਿਲਕੁਲ ਪਿੱਛੇ ਆ ਕੇ ਬਹੁਤ ਸੋਹਣੇ ਸੁੰਦਰ ਮਾਲਿਆਂ 'ਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ। ਸੰਗਤਾਂ ਨਤਮਸਤਕ ਹੋ ਰਹੀਆਂ ਨੇ। ਨਗਾਰਾ ਸਾਹਿਬ ਤੁਹਾਨੂੰ ਪਤਾ ਹੀ ਹੈ, ਜਦੋਂ ਅਰਦਾਸ ਹੁੰਦੀ ਆ ਉੱਧਰ ਉਸ ਟਾਈਮ ਤੇ ਇਹ ਵਜਾਏ ਜਾਂਦੇ ਨੇ। ਤੇ ਭੋਰਾ ਸਾਹਿਬ ਦੇ ਤੁਹਾਨੂੰ ਆਪਾਂ ਦਰਸ਼ਨ ਕਰਨੇ ਆ, ਆਨੰਦ ਕਾਰਜ ਵਾਲਾ ਅਸਥਾਨ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ।
ਤੇ ਇੱਧਰ ਕੜਾਹ ਪ੍ਰਸ਼ਾਦ ਜਿਹੜਾ ਵਰਤਦਾ ਹੈਗਾ, ਸੰਗਤਾਂ ਵੀ ਨਤਮਸਤਕ ਹੋਣ ਲਈ ਜਿਹੜੀਆਂ ਇੱਥੇ ਪਹੁੰਚੀਆਂ ਹੋਈਆਂ ਨੇ। ਤੇ ਬਹੁਤ ਨਵੇਂ ਗੁਰੂ ਘਰ ਬਣੇ ਆ, ਤੁਸੀਂ ਦੇਖ ਸਕਦੇ ਹੋ ਉੱਪਰ ਛੱਤ। ਬਾਬਾ ਜੀ ਸਵਾਇਆ ਰੱਖਿਓ, ਮੈਂ ਕਈ ਘਰ ਗੁਰੂ ਘਰਾਂ ਦੇ ਦਰਸ਼ਨ ਕਰ ਆਇਆ ਅੱਜ। ਆਵਾਜ਼, ਧੰਨਵਾਦ। ਤੇ ਭੋਰਾ ਸਾਹਿਬ ਨੂੰ ਕਿਹੜਾ ਰਸਤਾ ਹੈ ਇੱਧਰ ਜੀ? ਅੱਛਾ ਜੀ, ਖੁੱਲ੍ਹਾ ਹੀ ਹੋਏਗਾ ਜੀ ਭੋਰਾ ਸਾਹਿਬ? ਠੀਕ ਹੈ ਜੀ, ਧੰਨਵਾਦ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਇਸ ਦਾ ਜਿਹੜਾ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਚੱਲਦਾ, ਉਹ ਅਧੀਨ SGPC Amritsar ਸਾਹਿਬ ਦੇ ਚੱਲਦਾ ਹੈਗਾ ਜੀ। ਤੇ ਚੱਲਦੇ ਹਾਂ ਆਪਾਂ ਭੋਰਾ ਸਾਹਿਬ ਨੂੰ। ਇਹ ਰਸਤਾ ਜਾ ਰਿਹਾ ਜੀ ਭੋਰਾ ਸਾਹਿਬ ਨੂੰ, ਦਰਸ਼ਨ ਕਰਾਂਗੇ। ਉਹ ਸਥਾਨ ਹੈ ਜੀ ਜਿੱਥੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਸਾਹਿਬ ਜੀ ਦੇ ਆਨੰਦ ਕਾਰਜ ਹੋਏ ਸਨ। ਭੋਰਾ ਸਾਹਿਬ ਦੇ ਵਿੱਚ ਆਪਾਂ ਆਏ ਹੋਏ ਹਾਂ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਰੱਬ ਸਭਨਾਂ ਨੂੰ ਤੰਦਰੁਸਤੀਆਂ ਦੇਵੇ। ਤੇ ਜਿਹੜੀ ਮੇਰੇ ਵੀਡੀਓ ਰਾਹੀਂ ਦਰਸ਼ਨ ਕਰ ਰਿਹਾ, ਜਿਹੜਾ ਨਹੀਂ ਵੀ ਕਰ ਰਿਹਾ, ਸਭ ਨੂੰ, ਸਭ ਦੀਆਂ ਝੋਲੀਆਂ ਭਰਨ ਬਾਬਾ ਜੀ, ਤਾਂ ਸਭ ਨੂੰ ਤੰਦਰੁਸਤੀਆਂ, ਸਭ ਨੂੰ ਰੁਜ਼ਗਾਰ ਦੇਣ, ਕੋਈ ਇਹੋ ਜਿਹਾ ਰੁਜ਼ਗਾਰ ਵੱਲੋਂ ਜਿਹੜਾ ਵਾਂਝਾ ਨਾ ਰਹੇ। ਇਹ ਉਹ ਸਥਾਨ ਹੈ ਜਿੱਥੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਸਾਹਿਬ ਜੀ ਦੇ ਆਨੰਦ ਕਾਰਜ ਹੋਏ ਸਨ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਬਹੁਤ ਸੋਹਣੇ ਜਿਹੜੇ ਭੋਰਾ ਸਾਹਿਬ ਉਹ ਬਣ ਗਏ ਨੇ ਤੇ ਹਜੇ ਇੱਥੇ ਕਾਰ ਸੇਵਾਵਾਂ ਦਾ ਜਿਹੜਾ ਕੰਮ ਉਹ ਚੱਲ ਰਿਹਾ ਸੰਗਤ ਜੀ। ਤੇ ਉੱਪਰੋਂ ਇੱਧਰ ਦੀ ਰਸਤਾ ਹੈਗਾ ਆਉਣ ਦਾ ਤੇ ਇੱਧਰੋਂ ਦੀ ਵੀ ਹੈਗਾ ਜੀ। ਇਹ ਬਾਹਰ ਜਾਣ ਦਾ ਰਸਤਾ ਸੰਗਤ ਜੀ। ਸੰਗਤ ਜੀ, ਇਹ ਹੈ ਮਾਉ ਸਾਹਿਬ ਦਾ ਸਰੋਵਰ ਸਾਹਿਬ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਤਨ ਮਨ ਰਹੇ ਅਰੋਗਾ ਜੀ। ਇਹ ਦੇਖੋ, ਦਰਸ਼ਨ ਕਰੋ ਸਰੋਵਰ ਸਾਹਿਬ ਦੇ ਸਾਹਮਣੇ, ਉਧਰ ਗੁਰਦੁਆਰਾ ਸਾਹਿਬ, ਉਧਰ ਵੀ ਆਪਾਂ ਦਰਸ਼ਨ ਕਰਾਂਗੇ। ਇਹ ਹੈ ਸਰੋਵਰ ਸਾਹਿਬ ਦਾ ਗੇਟ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਇਹ ਬਹੁਤ ਸੋਹਣੇ ਜਿਹੜੇ ਆ ਹੈ ਗੁਰਦੁਆਰਾ ਸਾਹਿਬ ਦੇ ਸਰੋਵਰ ਦੀ ਮਰਿਆਦਾ ਤੇ ਪਵਿੱਤਰਤਾ ਨੂੰ ਮੁੱਖ ਰੱਖਦਿਆਂ ਸਰੋਵਰ ਵਿੱਚ ਇਸ਼ਨਾਨ ਕਰਨ ਸਮੇਂ 1-2 ਮਿੰਟ ਚੁੱਭੇ ਲਗਾ ਕੇ ਕਛਹਿਰਾ, ਨਿੱਕਰ, ਪਰਨਾ ਬਾਹਰ ਨਿਚੋੜੋ ਜੀ। ਪਿੰਡ ਬਦਨ ਮਲ ਇਸ਼ਨਾਨ ਕਰਨਾ ਸਖਤ ਮਨ੍ਹਾ ਹੈ। ਸਰੋਵਰ ਵਿੱਚ ਇਸ਼ਨਾਨ ਕਰਨ ਸਮੇਂ ਮਰਿਆਦਾ ਤੇ ਪਵਿੱਤਰਤਾ ਜਿਹੜੀ ਆ ਉਹ ਪਵਿੱਤਰਤਾ ਕਾਇਮ ਰੱਖੋ ਜੀ।
ਕਿੱਥੇ? ਉਹ ਫਲੱਡ ਗੇਟ ਹੋਰ ਖੋਲ੍ਹ ਰਹੇ ਸੀ ਨਾ। ਹਾਏ। ਦੇ ਨਾਲ ਹੀ ਲੈ ਕੇ ਭਗਾ। ਪੰਜ ਕਹਿੰਦਾ ਕਰਮਚਾਰੀ ਫਲੱਡ ਗੇਟ ਦੇ ਲਾਪਤਾ ਹੋ ਗਏ।
ਉਹ ਤਾਂ ਵੀਡੀਓ ਤੇ ਪਾਏ ਹੋਏ ਇਹਨਾਂ ਨੇ ਵੀ ਆਹ ਉਹ ਉੜਦਾ ਉੜਦਾ ਉੱਡ ਜਾਂਦਾ ਜਦੇ ਬੰਦਾ। ਚਲੋ ਆਪਾਂ ਹੁਣ, ਇਹ ਹੈ ਜੀ ਮਾਉ ਸਾਹਿਬ ਦਾ ਗੁਰਦੁਆਰਾ ਸਾਹਿਬ, ਦੇਖੋ ਬਾਹਰ।
ਵਾਹਿਗੁਰੂ।
ਹਾਂ, ਉਹ ਚਾਦਰ ਚੁੱਕ ਕੇ ਲੈਣੀ, ਰੌਲਾ ਤਾਂ ਲੱਗ ਜਾਣੀ। ਹੁਣ ਕਿਹੜਾ ਮੈਂ ਇੱਥੇ ਥੱਲੇ ਹਜੇ ਧੁੱਪ।
ਆਪਾਂ ਗੁਰਦੁਆਰਾ ਸਾਹਿਬ ਦੇ ਬਾਹਰਲੇ ਪਾਸੇ, ਇਹ ਭੋਰਾ ਸਾਹਿਬ ਦਾ ਰਸਤਾ ਸੀ, ਆਪਾਂ ਇਧਰੋਂ ਬਾਹਰ ਆਏ ਸੀ ਭੋਰਾ ਸਾਹਿਬ ਦੇ ਦਰਸ਼ਨ ਕਰਕੇ। ਸੰਗਤ ਜੀ ਦਰਸ਼ਨ ਕਰੋ ਤੇ ਆਪਾਂ ਤੁਹਾਨੂੰ ਭੋਰਾ ਸਾਹਿਬ ਦੇ ਦਰਸ਼ਨ ਕਰਾਏ। ਤੁਹਾਨੂੰ ਹੁਣ ਉਸ ਪਵਿੱਤਰ ਖੂਹ ਦੇ ਦਰਸ਼ਨ ਕਰਾਵਾਂਗੇ ਜਿਹੜਾ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਇੱਥੇ ਬਣਵਾਇਆ ਸੀ। ਆਪਾਂ ਚੱਲਦੇ ਹਾਂ ਜੀ ਅੱਗੇ, ਤੁਹਾਨੂੰ ਕਰਾਉਂਦੇ ਹਾਂ ਜੀ ਦਰਸ਼ਨ। ਤੇ ਇਹ ਵੀ ਸਰੋਵਰ ਸਾਹਿਬ ਦਾ ਜਿਹੜਾ ਰਸਤਾ ਜਿਹੜਾ ਦਿਖ ਰਿਹਾ ਤੁਹਾਨੂੰ। ਤੇ ਕੜਾਹ ਪ੍ਰਸ਼ਾਦ ਦੇਗ ਦੀ ਪਰਚੀ ਜਿਹੜੀ ਇੱਥੋਂ ਲਵੋ। ਇਸ ਤਰ੍ਹਾਂ ਬੜੇ ਸਿਸਟਮੈਟਿਕਲੀ ਜਿਹੜੇ ਇੱਥੇ ਕਾਊਂਟਰ ਬਣੇ ਹੋਏ ਆ। ਦਰਬਾਰ ਸਾਹਿਬ, ਇੱਧਰ ਵੀ ਦਰਬਾਰ ਸਾਹਿਬ ਆ ਬਾਬਾ ਜੀ? ਅੱਛਾ, ਪੁਰਾਣਾ ਦਰਬਾਰ ਸਾਹਿਬ ਆ। ਇੱਧਰ ਇਹ ਸਟੇਜ ਆ, ਹੈਂ ਜੀ? ਦੀਵਾਨ ਹਾਲ ਆ, ਠੀਕ ਆ ਜੀ। ਚਲੋ, ਤੁਸੀਂ ਇਹ ਜਿਹੜਾ ਇਹਦਾ ਜਿਹੜਾ ਹੁੰਦਾ ਕੰਮ ਕਾਰ SGPC ਦੇ ਅੰਡਰ?
ਹਾਂਜੀ।
ਚਲੋ, ਬਹੁਤ ਵਧੀਆ, ਚਲੋ ਵਧੀਆ।
ਇੱਧਰਲੀ ਸਾਈਡ ਚੱਲ ਜਾਣਾ ਜੀ, ਥੱਲੇ ਭੋਰਾ ਸਾਹਿਬ ਬਣੇ ਸੀ, ਮਹਾਰਾਜ ਦੇ ਆਨੰਦ ਕਾਰਜ ਹੋਏ ਸੀ।
ਹਾਂ, ਮੈਂ ਦੇਖਿਆ ਹੈ ਜੀ, ਦਿਖਾ ਆਇਆ। ਹਾਂਜੀ, ਹਾਂਜੀ, ਦੱਸ ਆਇਆ ਮੈਂ ਸੰਗਤ ਨੂੰ ਦਿਖਾ ਰਿਹਾ ਤੁਹਾਨੂੰ। ਲਗਾਤਾਰ ਦੇ ਵਿੱਚ ਜਿਹੜੀਆਂ ਵੀਡੀਓਜ਼ ਉਹ ਆਉਂਦੀਆਂ ਰਹਿਣਗੀਆਂ। ਸੋ ਸਾਧ ਸੰਗਤ ਜੀ, ਚਰਨ ਛੋਹ ਇਤਿਹਾਸਕ ਖੂਹ ਸਾਹਿਬ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਅਤੇ ਜਗਤ ਮਾਤਾ ਗੰਗਾ ਜੀ, ਉਹ ਪਵਿੱਤਰ ਖੂਹ ਦੇ ਆਪਾਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸਾਹਮਣੇ ਪੁਰਾਣੇ ਉੱਤੇ ਉਹ ਸੋਲਰ ਵੀ ਲੱਗਿਆ ਹੋਇਆ ਤੇ ਗੁਰਦੁਆਰਾ ਸਾਹਿਬ ਦੇ ਆਪਾਂ ਪਿੱਛੇ ਬਿਲਕੁਲ ਸਾਈਡ ਤੇ ਇਹ ਖੂਹ ਸਾਹਿਬ ਹੈਗੇ ਆ ਜੀ, ਬਿਲਕੁਲ ਜਾਂਦਿਆਂ ਨੂੰ ਸੱਜੇ ਹੱਥ। ਤੇ ਇੱਧਰ ਦੀਵਾਨ ਹਾਲ ਨੇ ਤੇ ਪੁਰਾਣਾ ਦਰਬਾਰ ਸਾਹਿਬ ਜਿਹੜਾ ਸੀ ਸਾਹਮਣੇ ਤੁਹਾਨੂੰ ਦੇਖ ਰਹੇ ਹੋ, ਜ਼ੂਮ ਕਰਕੇ ਦਿਖਾਣਾ। ਇਹ ਪਹਿਲਾਂ ਸੀ ਪੁਰਾਣਾ ਦਰਬਾਰ ਸਾਹਿਬ ਤੇ ਹੁਣ ਨਵੇਂ ਉਹ ਤੁਸੀਂ ਦੇਖ ਹੀ ਲਏ ਆ, ਉਹ ਬਣ ਗਏ ਨੇ। ਖੂਹ ਸਾਹਿਬ ਦੇ ਤੁਹਾਨੂੰ ਅੱਗੇ ਜਾ ਕੇ ਦਰਸ਼ਨ ਕਰਾਉਂਦੇ ਆ। ਲਓ ਜੀ, ਦਰਸ਼ਨ ਕਰੋ ਖੂਹ ਸਾਹਿਬ, ਸ੍ਰੀ ਗੁਰੂ ਅਰਜਨ ਦੇਵ ਜੀ, ਜਗਤ ਮਾਤਾ ਗੰਗਾ ਜੀ। ਤੇ ਇਹ ਹੈ ਖੂਹ ਸਾਹਿਬ ਦੇ ਦਰਸ਼ਨ। ਕਾਫੀ ਵੱਡਾ, ਉੱਤੇ ਗਰਿੱਲ ਦੇ ਨਾਲ ਢੱਕਿਆ ਹੋਇਆ ਜਾਲੀ ਨਾਲ ਜੀ। ਦੇਖੋ, ਨਾਨਕਸ਼ਾਹੀ ਇੱਟਾਂ ਦਾ ਇਹ ਬਣਿਆ ਹੋਇਆ, ਤੁਸੀਂ ਦੇਖ ਰਹੇ ਹੋਵੋਗੇ। ਆਹ ਸਾਈਡ ਤੇ ਵੀ ਜਿਹੜੀਆਂ ਨਾਨਕਸ਼ਾਹੀ ਇੱਟਾਂ ਨੇ ਤੇ ਜਿਹੜੀ ਆ ਪੁਰਾਣੀ ਦਿੱਖ ਆ ਜੀ ਸਾਰੀ, ਤੁਸੀਂ ਦੇਖ ਰਹੇ ਹੋ। ਤੇ ਬੜਾ ਵਧੀਆ ਹੈ, ਅੱਛਾ ਤਰ੍ਹਾਂ ਢੱਕਿਆ ਵੀ ਕੋਈ। ਦੇਖਦੇ ਆ ਇੱਥੇ ਜ਼ੂਮ ਕਰਕੇ ਵੀ ਪਾਣੀ ਦਰਸ਼ਨ ਦੇ ਹੋ ਰਹੇ ਕਿ ਨਹੀਂ ਜਲ ਦੇ। ਅੰਦਰ ਨਾ ਹਨੇਰਾ ਪੈ ਰਿਹਾ ਜੀ, ਇਸ ਕਰਕੇ ਜਿਹੜਾ ਸੰਗਤ ਜੀ ਪਤਾ ਨਹੀਂ ਲੱਗ ਰਿਹਾ। ਮੈਂ ਜ਼ੂਮ ਤਾਂ ਕਰ ਰਿਹਾ, ਇਸ ਤਰ੍ਹਾਂ ਹੋ ਜਾਂਦਾ। ਚਲੋ, ਦਰਸ਼ਨ ਕੀਤੇ ਤੁਸੀਂ, ਬਹੁਤ ਸੋਹਣੇ ਲੱਗੇ ਗੁਰੂ ਸਾਹਿਬ।
ਸਭ ਦੀਆਂ ਝੋਲੀਆਂ ਭਰਨ, ਸਭ ਨੂੰ ਦੇਹ ਅਰੋਗਤਾ ਦੇਣ, ਸਭ ਨੂੰ ਕਾਰੋਬਾਰ ਦੇਣ। ਸਾਡੀ ਇਹੀ ਅਰਦਾਸ ਹੁੰਦੀ ਹੈ ਗੁਰੂ ਘਰਾਂ 'ਚ ਆ ਕੇ। ਜਿਹੜਾ ਕੋਈ ਦੇਖ ਰਿਹਾ ਹੈ, ਨਹੀਂ ਵੀ ਦੇਖ ਰਿਹਾ, ਤੇ ਸੰਗਤ ਜੀ, ਤੁਸੀਂ ਜਿਹੜੀ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟਸ ਵੀ ਕਰਿਆ ਕਰੋ ਤੇ ਗੁਰੂ ਚੜ੍ਹਦੀ ਕਲਾ 'ਚ ਰਹੋ, ਸਾਡੀ ਇਹੀ ਅਰਦਾਸ ਆ। ਇਹ ਤੁਸੀਂ ਖੂਹ ਸਾਹਿਬ ਦੇ ਵੀ ਦਰਸ਼ਨ ਕੀਤੇ। ਇਹ ਸਾਰਾ ਕੁਝ ਇੱਧਰ ਪੁਰਾਣਾ ਜਿਹੜੀਆਂ ਇਮਾਰਤਾਂ ਬਣੀਆਂ ਹੋਈਆਂ ਤੇ ਕਾਰ ਸੇਵਾ ਵਾਲੇ ਤੇ ਉਹ ਨਵਾਂ ਉਹਨਾਂ ਨੂੰ ਕਰ ਦਿੰਦੇ ਆ, ਪਰ ਖੂਹ ਸਾਹਿਬ ਉਸ ਤਰ੍ਹਾਂ ਦੀ ਉਸ ਤਰ੍ਹਾਂ ਜਿਹੜੇ ਆ ਤੁਹਾਨੂੰ ਦਰਸ਼ਨ ਹੋ ਰਹੇ ਨੇ। ਤੇ ਚਲਦੇ ਆ ਅੱਗੇ, ਗੁਰੂ ਸਾਹਿਬ ਮਿਹਰ ਕਰਨ, ਅਗਲੀ ਵੀਡੀਓ ਜਿੱਧਰ ਨੂੰ ਗੁਰੂ ਸਾਹਿਬ ਲੈ ਕੇ ਜਾਣਗੇ ਆਪਾਂ ਉਹ ਵੀ ਤੁਹਾਨੂੰ ਸਾਂਝ ਪਾਵਾਂਗੇ ਜੀ। ਅਗਰ ਵੀਡੀਓ ਅੱਛੀ ਲੱਗੀ ਤਾਂ ਕਮੈਂਟਸ ਜ਼ਰੂਰ ਕਰਿਆ ਕਰੋ ਤੇ ਇਸ ਤਰ੍ਹਾਂ ਹੀ ਤੁਹਾਨੂੰ ਲਗਾਤਾਰਤਾ ਦੇ ਵਿੱਚ ਜਿਹੜੀਆਂ ਵੀਡੀਓਜ਼ ਉਹ ਆਉਂਦੀਆਂ ਰਹਿਣਗੀਆਂ। ਤੇ ਇਹਦੇ ਨਾਲ ਜਿਹੜੇ ਆਪਾਂ ਇਸ ਵੀਡੀਓ ਦੀ ਇੱਥੇ ਹੀ ਸਮਾਪਤੀ ਕਰਾਂਗੇ। ਜਾ ਰਹੇ ਹਾਂ ਆਪਾਂ ਬਾਹਰ ਨੂੰ ਤੇ ਅਗਲੀ ਵੀਡੀਓ ਵਿੱਚ ਨਵੇਂ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਜਿਹੜੇ ਦਰਸ਼ਨ ਹੋਣਗੇ। ਇਤਿਹਾਸਕ ਗੁਰਦੁਆਰਾ ਮਾਤਾ ਗੰਗਾ ਜੀ, ਜਿਹੜਾ ਕਿ ਮਾਤਾ ਗੰਗਾ ਜੀ ਦਾ ਘਰ ਹੁੰਦਾ ਸੀ, ਉਹ ਇਹ ਇਤਿਹਾਸਕ ਗੁਰਦੁਆਰਾ ਸਾਹਿਬ ਆ। ਤੇ ਆਪਾਂ ਦਰਸ਼ਨ ਕਰਾਂਗੇ, ਚੱਲਾਂਗੇ, ਤੁਹਾਨੂੰ ਮਾਤਾ ਗੰਗਾ ਜੀ ਦੇ ਵੀ ਦਰਸ਼ਨ ਕਰਾਵਾਂਗੇ। ਬਿਲਕੁਲ ਗੁਰਦੁਆਰਾ ਜਿਹੜਾ ਜਿੱਥੇ ਆਨੰਦ ਕਾਰਜ ਹੋਏ ਸੀਗੇ, ਆਨੰਦ ਕਾਰਜ ਸਾਹਿਬ ਗੁਰੂ ਮਹਾਰਾਜ ਦੇ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਸਾਹਿਬ ਦੇ, ਬਿਲਕੁਲ ਉਹਦੇ ਆਪੋਜ਼ਿਟ ਇਹ ਗੁਰਦੁਆਰਾ ਪਿਛਲੇ ਪਾਸੇ ਨੂੰ ਬਣਿਆ ਹੋਇਆ ਹੈਗਾ ਜੀ। ਤੁਸੀਂ ਇੱਥੇ ਵੀ ਸੰਗਤ ਜੀ ਜ਼ਰੂਰ ਆ ਕੇ ਜਾਇਓ। ਸੰਗਤ ਜੀ, ਆਪਾਂ ਹੁਣ ਕਰਾਂਗੇ ਗੁਰਦੁਆਰਾ, ਇਤਿਹਾਸਕ ਗੁਰਦੁਆਰਾ ਮਾਤਾ ਗੰਗਾ ਜੀ, ਤੇ ਇਹ ਬਿਲਕੁਲ ਗੁਰਦੁਆਰਾ ਸਾਹਿਬ ਦੇ ਸਾਹਮਣੇ ਆ। ਆਓ ਆਪਾਂ ਚੱਲਦੇ ਹਾਂ ਅੰਦਰ ਤੇ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਮਾਤਾ ਗੰਗਾ ਜੀ, ਇਤਿਹਾਸਕ ਗੁਰਦੁਆਰਾ ਸਾਹਿਬ ਜੀ। ਇਹ ਗੇਟ ਖੋਲਾਂਗੇ ਤੇ ਅੰਦਰ ਚੱਲਦੇ ਹਾਂ ਜੀ ਆਪਾਂ। ਮਾਤਾ ਗੰਗਾ ਜੀ ਦਾ ਜਿਹੜਾ ਗੁਰਦੁਆਰਾ, ਇਹ ਘਰ ਹੁੰਦਾ ਸੀ ਜੀ, ਤੇ ਇੱਥੇ ਗੁਰਦੁਆਰਾ ਮਾਤਾ ਗੰਗਾ ਜੀ ਬਣਿਆ ਹੋਇਆ। ਬਹੁਤ ਸੋਹਣੇ ਅੱਛੇ ਪੁਰਾਣੇ ਜਿਹੜੇ ਵਿੱਚ ਕਮਰੇ ਬਣੇ ਹੋਏ ਆ ਜੀ। ਤੇ ਸਭ ਤੋਂ ਪਹਿਲਾਂ ਆਪਾਂ ਇੱਥੇ ਹੱਥ ਧੋਵਾਂਗੇ ਤੇ ਅੰਦਰ ਨਤਮਸਤਕ ਹੋਵਾਂਗੇ। ਤੇ ਉਸ ਤੋਂ ਬਾਅਦ ਆਪਾਂ ਕਰਦੇ ਹਾਂ ਜੀ ਦਰਸ਼ਨ ਨਿਸ਼ਾਨ ਸਾਹਿਬ ਦੇ। ਇਹ ਹੈ ਨਿਸ਼ਾਨ ਸਾਹਿਬ, ਗੁਰੂ ਦੇ ਝੂਲ ਰਹੇ ਨੇ, ਸਦਾ ਹੀ ਝੂਲਦੇ ਰਹਿਣੇ ਆ। ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਨ ਸਭ ਤੇ, ਜੋ ਵੀ ਮੇਰੀ ਇਸ ਵੀਡੀਓ ਰਾਹੀਂ ਦਰਸ਼ਨ ਕਰ ਰਿਹਾ, ਨਹੀਂ ਕਰ ਰਿਹਾ, ਸਭ ਦਾ ਵੀ ਕਾਰਜ ਵਧੀਆ ਹੋਣ, ਚੰਗੇ ਹੋਣ, ਨੇਪਰੇ ਚੜ੍ਹਨ ਤੇ ਸਭ ਨੂੰ ਤੰਦਰੁਸਤੀਆਂ, ਰੁਜ਼ਗਾਰ ਮਿਲਣ। ਆਪਣੀ ਇਹੀ ਹਰੇਕ ਗੁਰਦੁਆਰਾ ਸਾਹਿਬ ਹੁੰਦੀ ਹੈ, ਦੁੱਖਾਂ ਕਲੇਸ਼ਾਂ ਤੋਂ ਨਾਸ ਹੋਵੇ ਜੀ। ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ, ਮਾਤਾ ਗੰਗਾ ਜੀ ਇਤਿਹਾਸਕ ਗੁਰਦੁਆਰਾ ਸਾਹਿਬ ਦਰਸ਼ਨ ਕਰਾਂਗੇ। ਚੱਲਦੇ ਹਾਂ, ਦਰਸ਼ਨ ਕਰਦੇ ਹਾਂ ਜੀ। ਆਪਾਂ ਆ ਗਏ ਹਾਂ ਬਾਹਰ ਗੁਰਦੁਆਰਾ ਸਾਹਿਬ ਦੇ ਬਿਲਕੁਲ ਅੱਗੇ ਮੇਨ ਗੇਟ ਤੇ ਦਰਸ਼ਨ ਕਰਾਂਗੇ, ਅੰਦਰ ਚੱਲਦੇ ਹਾਂ। ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਨੇ ਬਹੁਤ ਸੁੰਦਰ ਰੁਮਾਲਾ ਸਾਹਿਬ ਦੇ ਵਿੱਚ, ਤੇ ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਤੇ ਇੱਧਰ ਬੀਬੀ ਜੀ ਹੁਣੀ ਬੈਠੇ ਨੇ ਪ੍ਰਸ਼ਾਦ ਵਾਸਤੇ ਤੇ ਬਾਬਾ ਜੀ ਹੁਣੀ ਪਾਠ ਕਰ ਰਹੇ ਆ। ਆਪਣਾ ਬੋਲਣਾ ਕੋਈ ਉਚਿਤ ਨਹੀਂ ਹੋਏਗਾ।
ਤੇ ਸੁਖਾਸਨ ਅਸਥਾਨ ਦਰਸ਼ਨ ਕਰੋ ਮਾਤਾ ਗੰਗਾ ਜੀ ਗੁਰਦੁਆਰਾ ਸਾਹਿਬ ਜੀ। ਬਹੁਤ ਸੋਹਣੀ ਸਜਾਵਟ ਹੋਈ ਆ। ਮੈਂ ਬਿਲਕੁਲ ਪਿੱਛੇ ਖੜ੍ਹੇ ਗੁਰਦੁਆਰਾ ਸਾਹਿਬ ਦੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬੜੇ ਸੁੰਦਰ ਰੁਮਾਲਾ ਸਾਹਿਬ 'ਚ ਸੁਸ਼ੋਭਿਤ ਨੇ ਜੀ। ਨਗਾਰਾ ਸਾਹਿਬ ਦਰਸ਼ਨ ਕਰੋ। ਬਾਬਾ ਬੁੱਢਾ ਜੀ ਗੰਨਾ ਭੰਨਣ ਲੱਗੇ ਮਾਤਾ ਗੰਗਾ ਜੀ ਨੂੰ ਵਰ ਦੇ ਰਹੇ ਹਨ ਕਿ ਤੇਰੇ ਘਰ ਅਜਿਹਾ ਸੂਰਵੀਰ ਪੁੱਤ ਹੋਵੇਗਾ ਜੋ ਜ਼ਾਲਮਾਂ ਦਾ ਸਿਰ ਭੰਨੇਗਾ। ਤੇ ਮਾਤਾ ਗੰਗਾ ਜੀ ਦੀ ਫੋਟੋ, ਦਰਸ਼ਨ ਸਰੂਪ ਉਹਨਾਂ ਦਾ। ਤੇ ਇਹ ਵਿਆਹ ਵਾਲੀ ਫੋਟੋ ਜੀ। ਸੋ ਆਪਾਂ ਨਤਮਸਤਕ ਹੁੰਦੇ ਹਾਂ, ਅਰਦਾਸ ਕਰਾਂਗੇ। ਸੋ ਆਪਾਂ ਜਗਤ ਮਾਤਾ, ਮਾਤਾ ਗੰਗਾ ਜੀ ਦੇ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਏ ਆ ਤੁਹਾਨੂੰ। ਤੇ ਇਸ ਤਰ੍ਹਾਂ ਹੀ ਕਰਾਉਂਦਾ ਰਹਾਂ। ਗੁਰੂ ਮਹਾਰਾਜ ਅੱਗੇ ਅੱਗੇ ਅਰਦਾਸ ਕਰਨਾ, ਮੈਨੂੰ ਬਲ ਬਖਸ਼ਣ, ਤਾਂ ਜੋ ਮੈਂ ਤੁਹਾਨੂੰ ਇਸ ਤਰ੍ਹਾਂ ਗੁਰੂ ਘਰਾਂ ਦੇ ਦਰਸ਼ਨ, ਉਹ ਦਰਸ਼ਨ ਦੀਦਾਰੇ ਕਰਾਉਂਦਾ ਰਹਾਂ। ਤੇ ਇਹ ਸੀ ਗੁਰਦੁਆਰਾ ਸਾਹਿਬ ਮਾਤਾ ਗੰਗਾ ਜੀ, ਤੇ ਇਹਦੇ ਨਾਲ ਆਪਾਂ ਚਾਲੇ ਪਾਉਂਦੇ ਹਾਂ ਜੀ ਇੱਥੋਂ। ਤੇ ਇਹਦੇ ਨਾਲ ਜਿਹੜੇ ਆਪਾਂ ਇਸ ਵੀਡੀਓ ਦੀ ਇੱਥੇ ਹੀ ਸਮਾਪਤੀ ਕਰਾਂਗੇ। ਜਾ ਰਹੇ ਹਾਂ ਆਪਾਂ ਬਾਹਰ ਨੂੰ, ਤੇ ਅਗਲੀ ਵੀਡੀਓ ਵਿੱਚ ਨਵੇਂ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਜਿਹੜੇ ਦਰਸ਼ਨ ਹੋਣਗੇ। ਤੇ ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਨਾ ਜੀ। ਸੋ ਇਹ ਸੀ ਗੁਰਦੁਆਰਾ ਮਾਉ ਸਾਹਿਬ, ਪਾਤਸ਼ਾਹੀ ਪੰਜਵੀਂ, ਅਸਥਾਨ ਆਨੰਦ ਕਾਰਜ ਸਾਹਿਬ, ਬਾਬਾ ਜੀ ਦੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਜਿਹੜੇ ਇੱਥੇ ਆਨੰਦ ਕਾਰਜ ਹੋਏ ਸੀ, ਉਹ ਵੀ ਤੁਹਾਨੂੰ ਦਰਸ਼ਨ ਕਰਾਏ ਭੋਰਾ ਸਾਹਿਬ ਦੇ। ਤੇ ਇਹਦੇ ਨਾਲ ਇਸ ਵੀਡੀਓ ਨੂੰ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਤੇ ਕੋਈ ਗਲਤੀ ਹੋ ਗਈ ਪੜ੍ਹਦੇ, ਮਾਫ ਕਰਨਾ, ਨਿਦਾਨ ਸਮਝ ਕੇ। ਇਹਦੇ ਨਾਲ ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਿਓ, ਤਾਂ ਜੋ ਤੁਹਾਨੂੰ ਅਗਲੀ ਵੀਡੀਓ ਆਉਣ ਦਾ ਨੋਟੀਫਿਕੇਸ਼ਨ ਜਲਦੀ ਮਿਲ ਸਕੇ ਜੀ। ਇਹਦੇ ਨਾਲ ਇਜਾਜ਼ਤ ਦਿਓ, ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਚੜ੍ਹਦੀ ਕਲਾ।